ਜਾਲੀ ਵਿਜੀਲੈਂਸ ਦੇ ਬਣੇ ਅਫਸਰਾਂ ਦੀ ਟੀਮ ਪੁਲਿਸ ਦੇ ਅੜਿੱਕੇ ਚੜ੍ਹੀ ਹੈ। ਦਰਅਸਲ ਨਕਲੀ ਅਫਸਰ ਬਣ ਕੇ ਲੋਕਾਂ ਤੋਂ ਠੱਗੀ ਮਾਰਨ ਦਾ ਉਹਨਾਂ ਨੇ ਕੰਮ ਫੜ ਰੱਖਿਆ ਸੀ। ਚਾਰ ਜਣਿਆਂ ਨੂੰ ਕਾਬੂ ਕੀਤਾ ਗਿਆ। ਕੋਈ ਆਪਣੇ ਆਪ ਨੂੰ ਵਿਜੀਲੈਂਸ ਦਾ ਇੰਸਪੈਕਟਰ ਦੱਸਦਾ ਸੀ ਤੇ ਕਹਿੰਦਾ ਸੀ ਕਿ ਕਿਵੇਂ ਕਿਸ ਨੇ ਪੈਸੇ ਮੰਗੇ ਨੇ ਔਰ ਇਹ ਪਹੁੰਚਾਉਣੇ ਪੈਣਗੇ। ਇਸ ਦੇ ਤਰ੍ਹਾਂ ਇੱਕ 7 ਲੱਖ ਤੋਂ ਵੱਧ ਦੀ ਠੱਗੀ ਦਾ ਸ਼ਿਕਾਰ ਹੋ ਗਏ ਲੋਕ। ਬਾਅਦ ਵਿੱਚ ਉਹਨਾਂ ਨੇ ਜਿਹੜੀ ਕੰਪਲੇਂਟ ਦਿੱਤੀ ਤੇ ਉਸੇ ਕੰਪਲੇਂਟ ਦੇ ਆਧਾਰ ਤੇ ਕਾਰਵਾਈ ਕਰਦਿਆਂ ਦਾਖਾ ਪੁਲਿਸ ਨੂੰ ਕਾਮਯਾਬੀ ਹੱਥ ਲੱਗੀ ਤੇ ਉਹਨਾਂ ਸਾਰਿਆਂ ਨੂੰ ਕਾਬੂ ਕਰ ਲਿਆ ਗਿਆ। ਇਸ ਮਾਮਲੇ ਦੇ ਵਿੱਚ ਵਿਸਥਾਰਪੂਰਵਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਪੁਲਿਸ ਨੇ ਪੈੜਾਂ ਕਿਵੇਂ ਨੱਪੀਆਂ ਅਸਲੀ ਪੁਲਿਸ ਨੇ ਨਕਲੀ ਅਫਸਰਾਂ ਦੀਆਂ, ਔਰ ਵਿਜੀਲੈਂਸ ਦੇ ਅਫਸਰ ਬਣ ਕੇ ਕਿਤੇ ਤੁਹਾਡੇ ਨਾਲ ਤਾਂ ਵੀ ਇਸ ਤਰ੍ਹਾਂ ਦੀ ਠੱਗੀ ਹੋ ਰਹੀ ਜਾਂ ਹੋ ਸਕਦੀ ਹੈ, ਤਾਂ ਇਸ ਲਈ ਤੁਹਾਡੇ ਲਈ ਇਹ ਰਿਪੋਰਟ ਦੇਖਣੀ ਬੇਹੱਦ ਲਾਜ਼ਮੀ ਹੈ ਤਾਂ ਕਿ ਇਹੋ ਜਿਹੇ ਠੱਗਾਂ ਤੋਂ ਬਚਿਆ ਜਾ ਸਕੇ। ਦਰਅਸਲ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਪ੍ਰੈਸ ਨੋਟ ਬਕਾਇਦਾ ਜਾਰੀ ਕੀਤਾ ਗਿਆ ਸੀ। ACP ਦਾ ਬਿਆਨ ਵੀ ਸਾਂਝਾ ਕਰਾਂਗੇ ਤੁਹਾਡੇ ਨਾਲ, ਜਿਨ੍ਹਾਂ ਨੇ ਆਪਣੀ ਟੀਮ ਦੇ ਜ਼ਰੀਏ ਇਹਨਾਂ ਠੱਗਾਂ ਨੂੰ ਕਾਬੂ ਕੀਤਾ। ਉਹ ਕੀ ਕਹਿ ਰਹੇ ਨੇ, ਉਹ ਬਿਆਨ ਸਾਂਝਾ ਕਰਨ ਤੋਂ ਪਹਿਲਾਂ ਜੋ ਲਿਖਤੀ ਰੂਪ ਦੇ ਵਿੱਚ ਜਾਣਕਾਰੀਆਂ ਸਾਹਮਣੇ ਆਈਆਂ ਨੇ, ਕੀ ਕੁਝ ਬਰਾਮਦ ਹੋਇਆ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਵਿੱਚ ਚਾਰ ਦੋਸ਼ੀ ਵਿਅਕਤੀਆਂ ਦੇ ਨਾਮ ਤੇ ਉਹਨਾਂ ਦੇ ਪਤੇ ਦੱਸੇ ਗਏ ਨੇ। ਅਮਨਦੀਪ ਸਿੰਘ ਉਰਫ ਰਾਜਵੀਰ ਉਰਫ ਅਮਨ ਰਾਜਪੂਤ, ਪੁੱਤਰ ਦਲੇਰ ਸਿੰਘ, ਵਾਸੀ ਫਲੈਟ ਨੰਬਰ 1, ਰਣਜੀਤ ਨਗਰ, ਪਟਿਆਲਾ, ਇਸ ਨੂੰ ਗ੍ਰਿਫਤਾਰ ਕੀਤਾ ਗਿਆ 17 ਤਰੀਕ ਨੂੰ। ਵਿਨੈ ਅਰੋੜਾ ਪੁੱਤਰ ਸੁਰਿੰਦਰ ਅਰੋੜਾ, ਵਾਸੀ ਕਿਲਾ ਚੌਕ, ਪਟਿਆਲਾ। ਗੁਰਵਿੰਦਰ ਸਿੰਘ ਉਰਫ ਇੰਸਪੈਕਟਰ ਗਗਨ ਉਰਫ, ਇਹ ਆਪਣੇ ਆਪ ਨੂੰ ਇੰਸਪੈਕਟਰ ਦੱਸਦਾ ਸੀ, ਗੁਰਵਿੰਦਰ ਗਿੱਲ ਪੁੱਤਰ ਸਿਕੰਦਰ, ਵਾਸੀ ਝਿੱਲ, ਥਾਣਾ ਤ੍ਰਿਪੜੀ, ਜ਼ਿਲ੍ਹਾ ਪਟਿਆਲਾ। ਬ੍ਰਹਮਪ੍ਰੀਤ ਸਿੰਘ ਪੁੱਤਰ ਗੁਰਿੰਦਰ ਸਿੰਘ, ਵਾਸੀ ਮਕਾਨ ਨੰਬਰ 30 199, ਸਫਾਬਾਦੀ ਗੇਟ, ਪਟਿਆਲਾ। ਇਹ ਪਟਿਆਲੇ ਦੇ ਨਾਲ ਸੰਬੰਧਿਤ ਹੀ ਚਾਰੇ ਠੱਗ ਸੀ, ਜਿਨ੍ਹਾਂ ਵਿੱਚੋਂ ਗ੍ਰਿਫਤਾਰ ਵੀ ਕੀਤੇ ਗਏ ਨੇ। ਬਰਾਮਦਗੀ ਦੇ ਜਿਹੜੇ ਵੇਰਵੇ ਦਿੱਤੇ ਗਏ ਨੇ ਪੁਲਿਸ ਵੱਲੋਂ, ਦੋ ਇਨੋਵਾ ਗੱਡੀਆਂ ਕਾਬੂ ਕੀਤੀਆਂ ਨੇ, ਬਰਾਮਦ ਕੀਤੀਆਂ ਨੇ, ਦੋ ਮੋਬਾਈਲ ਫੋਨ ਤੇ ਦੋ ਮੀਡੀਆ ਦੇ ਕਾਰਡ, ਯਾਨੀ ਕਿ ਇਸ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਦੋ ਅਖੌਤੀ ਪੱਤਰਕਾਰ ਵੀ ਸ਼ਾਮਲ ਸੀ। ਮੁਕੱਦਮਾ ਨੰਬਰ 181 ਦੇ ਵਿੱਚ ਧਾਰਾ 140 1, 319 2, 308 5, 35 BNS 2023 ਦੇ ਤਹਿਤ ਦਰਜ ਕੀਤੀ ਗਈ ਹੈ ਥਾਣਾ ਦਾਖਾ ਦੇ ਵਿੱਚ। ਇਸ ਬਾਰੇ ਇਹ ਵੀ ਦੱਸਿਆ ਗਿਆ ਹੈ ਕਿ ਪਿਛਲੇ ਦਿਨ ਮਿਤੀ 15/10 ਨੂੰ ਜਸਕਿਰਨਪ੍ਰੀਤ ਸਿੰਘ SDO ਉਪਮੰਡਲ ਸ਼ਹਿਰੀ ਅੱਡਾ ਦਾਖਾ PSPCL ਦਾ ਬਿਜਲੀ ਜਿਹੜਾ ਅਧਿਕਾਰੀ ਹੈ, ਉਸ ਦੇ ਵੱਲੋਂ ਦਫ਼ਤਰ ਮੁੱਲਾਪੁਰ ਲੁਧਿਆਣਾ ਦੇ ਇਤਲਾਹ ਦਿੱਤੀ ਕਿ ਕੁਝ ਦਿਨ ਤੋਂ ਦੋ ਨਾਮਾਲੂਮ ਵਿਅਕਤੀ ਲਿੰਕ ਰੋਡ ਮੁੱਲਾਪੁਰ ਵਿਖੇ ਪਲਾਸਟਿਕ ਦੀਆਂ ਬੋਤਲਾਂ ਬਣਾਉਣ ਵਾਲੀ ਫੈਕਟਰੀ ਲਵਾਉਣ ਸੰਬੰਧੀ MS category ਦਾ ਕਨੈਕਸ਼ਨ ਲੈਣ ਬਾਬਤ ਮੇਰੇ ਅਤੇ ਜੇਈ ਪਰਮਿੰਦਰ ਸਿੰਘ ਕੋਲ ਗੇੜੇ ਮਾਰ ਰਹੇ ਸਨ।
ਮਿਤੀ 13/10/2025 ਨੂੰ ਵਕਤ ਕਰੀਬ 1 ਵਜੇ ਦਾ ਸੀ, ਜਦੋਂ ਮੇਰੇ ਕੋਲ ਆ ਕੇ ਉਹ ਵਿਅਕਤੀ ਆਪਣੇ ਆਪ ਨੂੰ ਰਾਜਵੀਰ ਦੱਸ ਰਿਹਾ ਸੀ, ਜਿਸ ਨੇ ਮੈਨੂੰ ਨਵੇਂ ਕਨੈਕਸ਼ਨ ਸੰਬੰਧੀ ਸਾਰੀ ਗੱਲਬਾਤ ਵੀ ਆ ਜਿਹੜੀ ਸਮਝਾ ਦਿੱਤੀ। ਜਿਸ ਤੋਂ ਬਾਅਦ ਵਕਤ 1:21 ਦਾ ਸੀ, ਮੈਨੂੰ ਮੇਰੇ ਐਕਸੀਅਨ ਰਵੀ ਕੁਮਾਰ ਚੋਪੜਾ ਜੀ ਦਾ ਸਰਕਾਰੀ ਮੋਬਾਈਲ ਨੰਬਰ ਤੋਂ WhatsApp ਦੇ ਉੱਤੇ ਫੋਨ ਆਇਆ, ਜਿਨ੍ਹਾਂ ਨੇ ਮੈਨੂੰ ਇਸ ਕਨੈਕਸ਼ਨ ਬਾਰੇ ਪੁੱਛਿਆ ਤੇ ਆਪਣੇ ਦਫ਼ਤਰ ਤੋਂ ਬਾਹਰ ਆਉਣ ਲਈ ਕਿਹਾ। ਤਾਂ ਜੋ ਮੈਂ ਬਾਹਰ ਆ ਗਿਆ ਤਾਂ ਉੱਥੇ ਐਕਸੀਅਨ ਸਾਹਿਬ ਮੌਜੂਦ ਨਹੀਂ ਸਨ। ਤਾਂ ਮੈਂ ਐਕਸੀਅਨ ਸਾਹਿਬ ਦੇ ਕਮਰੇ ਵਿੱਚ ਗਿਆ ਤੇ ਉੱਥੇ ਵੀ ਐਕਸੀਅਨ ਸਾਹਿਬ ਮੌਜੂਦ ਨਹੀਂ ਸੀ ਤੇ ਕਮਰੇ ਵਿੱਚ ਦੋ ਅਣਪਛਾਤੇ ਸਰਦਾਰ ਵਿਅਕਤੀ ਬੈਠੇ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਨੇ ਮੇਰਾ ਗੁੱਟ ਫੜ ਲਿਆ ਤੇ ਕਿਹਾ ਕਿ ਮੈਂ STF ਦਾ ਮੁਲਾਜ਼ਮ ਹਾਂ, ਇੰਸਪੈਕਟਰ ਗਗਨ ਅਤੇ STF ਅਤੇ ਵਿਜੀਲੈਂਸ ਦੀ ਰੇਡ ਵਿੱਚ ਸ਼ਾਮਲ ਹਾਂ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਐਕਸੀਅਨ ਸਾਹਿਬ ਨੇ ਸਾਡੇ ਕੋਲੋਂ 2 ਲੱਖ ਰੁਪਏ ਦੀ ਮੰਗ ਕੀਤੀ ਹੈ ਅਤੇ ਕਿਹਾ ਕਿ ਇਸ ਵਿੱਚੋਂ 1 ਲੱਖ ਰੁਪਈਆ SDO ਨੂੰ ਦੇਣਾ ਹੈ ਤੇ ਐਕਸੀਅਨ ਸਾਹਿਬ ਨਾਲ ਹੋਈ ਗੱਲਬਾਤ ਦੇ ਸਾਡੇ ਪਾਸ ਪੂਰੇ ਪੁਖਤਾ ਸਬੂਤ ਨੇ। ਇਹ ਠੱਗਾਂ ਦੀ ਵਿਉਂਤ ਬਣਾਈ ਹੋਈ ਸੀ, ਕਹਾਣੀ ਬੜੀ ਬਰੀਕੀ ਦੇ ਨਾਲ ਦੱਸ ਰਹੇ ਸੀ, ਜਿਹੜੀ ਕਿ ਸ਼ਿਕਾਇਤ ਵਿੱਚ ਵੀ ਦਰਜ ਹੈ। ਤਾਂ ਉਸ ਤੋਂ ਬਾਅਦ ਉਸ ਦਾ ਕਹਿਣਾ ਹੈ ਕਿ ਮੈਂ ਕਾਫੀ ਡਰ ਗਿਆ ਤੇ ਜੇਈ ਪਰਮਿੰਦਰ ਸਿੰਘ ਪੁੱਤਰ ਪ੍ਰਕਾਸ਼ ਸਿੰਘ ਵਾਸੀ ਮਕਾਨ ਨੰਬਰ 230 ਸ਼ਹੀਦ ਭਗਤ ਸਿੰਘ ਨਗਰ ਪੱਖੋਵਾਲ ਰੋਡ ਲੁਧਿਆਣਾ ਨੂੰ ਫੋਨ ਕਰਕੇ ਐਕਸੀਅਨ ਸਾਹਿਬ ਦੇ ਦਫ਼ਤਰ ਵਿਖੇ ਬੁਲਾਇਆ। ਤਾਂ ਉਸ ਸਮੇਂ ਉਕਤ ਦਫ਼ਤਰ ਵਿੱਚ ਰਾਜਵੀਰ, ਗਗਨਦੀਪ ਤੇ ਇਹਨਾਂ ਦੇ ਦੋ ਹੋਰ ਸਾਥੀ ਮੌਜੂਦ ਸਨ, ਜਿਨ੍ਹਾਂ ਨੇ ਸਾਨੂੰ ਦੋਨਾਂ ਨੂੰ ਕਮਰੇ ਦੀ ਕੁੰਡੀ ਲਗਾ ਕੇ ਬੰਦੀ ਬਣਾ ਲਿਆ, ਜਿਨ੍ਹਾਂ ਨੇ ਸਾਨੂੰ ਧਮਕਾਇਆ ਕਿ ਸਾਡੇ ਕੋਲ ਪੁਖਤਾ ਸਬੂਤ ਨੇ, ਅਸੀਂ ਤੁਹਾਡੇ ਦੋਨਾਂ ਕੋਲੋਂ ਪੈਸੇ ਦੀ ਰਿਕਵਰੀ ਕਰਵਾ ਕੇ ਤੁਹਾਡੇ ਖਿਲਾਫ ਮੁਕੱਦਮਾ ਦਰਜ ਕਰਵਾ ਕੇ ਤੁਹਾਨੂੰ ਤੁਹਾਡੇ ਮਹਿਕਮੇ ਵਿੱਚੋਂ ਸਸਪੈਂਡ ਕਰਵਾ ਦੇਵਾਂਗੇ। ਅਸੀਂ ਇਹਨਾਂ ਦੇ ਕਾਫੀ ਮਿੰਨਤਾਂ ਤਰਲੇ ਕੀਤੇ, ਪਰ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਔਰ ਇਸ ਤੋਂ ਬਾਅਦ ਕੋਈ ਹੁਸ਼ਿਆਰੀ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਅਸਲਾ ਹੈ, ਕੋਈ ਹੁਸ਼ਿਆਰੀ ਕੀਤੀ ਤੇ ਜਾਨ ਤੋਂ ਵੀ ਹੱਥ ਧੋ ਬੈਠੋਗੇ। ਸਾਨੂੰ ਡਰਾ ਧਮਕਾ ਕੇ, ਮੌਤ ਦਾ ਡਰ ਦੇ ਕੇ ਗੱਡੀ ਵਿੱਚ ਬੰਦੀ ਬਣਾ ਕੇ ਲੁਧਿਆਣੇ ਲੈ ਗਏ। ਸਾਡੇ ਕੋਲੋਂ ਜ਼ਬਰਦਸਤੀ ਸਾਡੇ ਜਾਣਕਾਰਾਂ ਨਾਲ ਸੰਪਰਕ ਕਰਵਾ ਕੇ 7,20,000 ਰੁਪਈਆ ਜਿਹੜਾ ਉਹ ਜਬਰੀ ਵਸੂਲ ਕਰ ਲਿਆ ਗਿਆ। ਹੋਟਲ ਦੇ ਕੋਲ ਕਰੋਲਾ ਗੱਡੀ ਨੰਬਰ CH01BA 2866 ਵਿੱਚ ਬੈਠ ਕੇ ਫਰਾਰ ਹੋ ਗਏ। ਇਸ ਤੋਂ ਬਾਅਦ ਉਸ ਦਾ ਕਹਿਣਾ ਹੈ ਕਿ ਮੈਨੂੰ ਸ਼ੱਕ ਹੋਇਆ ਕਿ ਇਹ ਕੰਮ ਜਾਲੀ ਲੱਗਦਾ, ਦਾਲ 'ਚ ਕੁਝ ਕਾਲਾ ਹੈ, ਤਾਂ ਉਸਨੇ ਆਪਣੇ ਪੱਧਰ ਦੇ ਉੱਤੇ ਪੜਤਾਲ ਕਰਾਉਣ ਦੀ ਕੋਸ਼ਿਸ਼ ਕੀਤੀ। ਇਹ ਵੀ ਵਿੱਚ ਲਿਖਿਆ ਹੋਇਆ, ਜੋ ਜਾਣਕਾਰੀ ਸਾਂਝੀ ਕੀਤੀ ਹੈ ਉਸ ਦੇ ਵਿੱਚ ਉਹ ਕਹਿੰਦੇ ਕਿ ਜਦੋਂ ਆਪਣੇ ਪੱਧਰ ਦੇ ਉੱਤੇ ਅਸੀਂ ਪੜਤਾਲ ਕਰਾਈ ਤਾਂ ਪਤਾ ਲੱਗਿਆ ਕਿ ਵਿਅਕਤੀ STF ਜਾਂ ਵਿਜੀਲੈਂਸ ਦੇ ਕਰਮਚਾਰੀ ਹੀ ਨਹੀਂ ਸਨ। ਇੱਥੋਂ ਸਾਰਾ ਕੁਝ ਕਲੀਅਰ ਹੋ ਗਿਆ। ਫਿਰ ਅੱਗੇ ਗੱਲ ਬਣੀ ਕਿ ਜੋ ਵਿਅਕਤੀ ਆਪਣੇ ਆਪ ਨੂੰ ਗਗਨਦੀਪ ਦੱਸਦਾ ਸੀ, ਉਸ ਦੀ ਇੰਸਟਾਗ੍ਰਾਮ ਆਈਡੀ ਗੁਰਿੰਦਰ ਗਿੱਲ 3600 ਤੇ ਮੋਬਾਈਲ ਨੰਬਰ 77173 21399 ਸੀ। ਸਭ ਤੋਂ ਪਹਿਲੇ ਦਿਨ ਆਉਣ ਵਾਲੇ ਵਿਅਕਤੀ ਦੀ ਇੰਸਟਾਗ੍ਰਾਮ ਆਈਡੀ ਵੀ ਉਹਨਾਂ ਨੇ ਮੈਂਸ਼ਨ ਕੀਤੀ। ਆਪਣੇ ਆਪ ਨੂੰ ਰਾਜਵੀਰ ਦੱਸਣ ਵਾਲੇ ਦੀ ਫੇਸਬੁੱਕ ਆਈਡੀ ਅਮਨ ਰਾਜਪੂਤ ਸੀ ਤੇ ਮੋਬਾਈਲ ਨੰਬਰ ਸੀ 90411 75200 726।
ਤੇ ਉਕਤ ਵਿਅਕਤੀਆਂ ਵੱਲੋਂ ਆਪਣੇ ਆਪ ਨੂੰ ਲੋਕ ਸੇਵਕ ਦੱਸ ਕੇ ਮੈਨੂੰ ਅਤੇ ਜੇਈ ਪਰਮਿੰਦਰ ਸਿੰਘ ਨੂੰ ਬੰਦੀ ਬਣਾ ਕੇ ਸਾਨੂੰ ਡਰਾ ਧਮਕਾ ਕੇ 7,20,000 ਰੁਪਏ ਦੀ ਜ਼ਬਰਦਸਤੀ ਵਸੂਲੀ ਕੀਤੀ ਗਈ। ਰਾਜਵੀਰ ਉਰਫ ਰਮਨ ਰਾਜਪੂਤ, ਵਿਨੈ ਅਰੋੜਾ, ਗਗਨਦੀਪ ਉਰਫ ਗੁਰਿੰਦਰ ਗਿੱਲ, ਇਹਨਾਂ ਦੇ ਇੱਕ ਨਾਮਾਲੂਮ ਸਾਥੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਾਂ ਮੁਕੱਦਮਾ ਨੰਬਰ 181 15/10/2025 ਨੂੰ ਇਹ ਦਰਜ ਹੋ ਜਾਂਦਾ ਹੈ। ਤਾਂ ਇਸ ਸਾਰੇ ਮਾਮਲੇ ਦੇ ਵਿੱਚ ਵਰਿੰਦਰ ਸਿੰਘ ਖੋਸਾ, ਜਿਹੜੇ ਕਿ ਡੀਐਸਪੀ ਨੇ ਦਾਖਾ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਸਬ ਇੰਸਪੈਕਟਰ ਹਮਰਾਜ ਸਿੰਘ ਮੁੱਖ ਅਫਸਰ ਥਾਣਾ ਦੇ, ਜਿਹੜੇ ਦਾਖਾ ਥਾਣਾ ਦੇ ਨੇ, ਉਹਨਾਂ ਦੇ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਆਪਣੇ ਸੋਰਸ ਲਗਾਏ ਗਏ, ਇਹ ਤਫਤੀਸ਼ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਆ ਅੜਿੱਕੇ ਚਾੜ੍ਹ ਲਿਆ ਗਿਆ। ਫਿਰ ਅਸਲੀ ਪੁਲਿਸ ਜਦੋਂ ਆਉਂਦੀ ਹੈ, ਸਾਹਮਣਾ ਕਰਨਾ ਪੈਂਦਾ ਇਹਨਾਂ ਨੂੰ ਤੇ ਉਸ ਦੇ ਵਿੱਚੋਂ ਇਹਨਾਂ ਦੇ ਫਿਰ ਹੋਸ਼ ਉੱਡਦੇ ਨੇ ਤੇ ਜਿਨ੍ਹਾਂ ਵਿੱਚੋਂ ਫਿਰ ਗ੍ਰਿਫਤਾਰੀਆਂ ਵੀ ਹੋਈਆਂ। ਇਹਨਾਂ ਠੱਗਾਂ ਨੇ ਇਹ ਢੰਗ ਅਪਣਾਇਆ ਸੀ ਆਪਣੀ ਵਿਉਂਤ ਘੜ ਕੇ। ਹੁਣ ਇਸ ਬਾਰੇ ਵਿਸਥਾਰਪੂਰਵਕ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਡੀਐਸਪੀ ਖੋਸਾ ਦੇ ਵੱਲੋਂ, ਉਹ ਤੁਹਾਡੇ ਨਾਲ ਅਸੀਂ ਵੀਡੀਓ ਸਾਂਝਾ ਕਰ ਰਹੇ ਹਾਂ, ਜਿਸ ਵਿੱਚ ਉਹ ਹੋਰ ਵਧੇਰੇ ਜਾਣਕਾਰੀ ਸਾਂਝੀ ਕਰ ਰਹੇ ਨੇ।
ਇਹ ਜੀ ਅੱਜ ਦਾ ਮਾਮਲਾ ਜੀ ਫੇਕ ਐਸਟੀਐਫ Vigilance ਦੀ ਟੀਮ ਬਣ ਕੇ ਜੋ ਬਿਜਲੀ ਵਿਭਾਗ ਦੇ ਐਕਸੀਅਨ ਐਸਡੀਓ ਜੀ ਉਹਨਾਂ ਕੋਲੋਂ 7,20,000 ਦੀ ਫਿਰੌਤੀ ਲੈ ਕੇ ਗਏ ਨੇ, ਉਸ ਦਾ ਮਾਮਲਾ ਹੈ। ਇਹ ਜੀ ਸਾਡੇ ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਦੇ ਸੰਬੰਧ ਵਿੱਚ ਇੱਕ ਸਾਨੂੰ 15 ਤਰੀਕ ਨੂੰ ਐਸਡੀਓ ਜਸਕਿਰਨਪ੍ਰੀਤ ਸਿੰਘ ਉਹਨਾਂ ਵੱਲੋਂ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਅੱਜ ਤੋਂ 20 ਦਿਨ ਪਹਿਲਾਂ ਕਰੀਬ ਸਾਡੇ ਕੋਲ ਦੋ ਬੰਦੇ ਆਉਂਦੇ ਨੇ ਜੋ ਦੱਸਦੇ ਆ ਕਿ ਅਸੀਂ ਇੱਕ ਪਲਾਸਟਿਕ ਦੀ ਫੈਕਟਰੀ ਮੁੱਲਾਂਪੁਰ ਦਾਖਾ ਵਿਖੇ ਲਗਾਉਣੀ ਹੈ, ਜਿਸ ਦੇ ਸੰਬੰਧ ਵਿੱਚ ਸਾਨੂੰ ਬਿਜਲੀ ਦਾ ਕਨੈਕਸ਼ਨ ਚਾਹੀਦਾ ਵਾ। ਜਿਸ ਲਈ ਉਹਨਾਂ ਨੇ ਇਹਨਾਂ ਨੂੰ ਇੱਕ ਜਗ੍ਹਾ ਦਾ ਕੋਈ ਮੌਕਾ ਵੀ ਦਿਖਾਇਆ ਤੇ ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਕਿ ਕੀ ਇਹਦੇ ਵਿੱਚ ਫਾਰਮੈਲਿਟੀਜ਼ ਹੁੰਦੀਆਂ ਵਾ, ਕਿੰਨੀ ਫੀਸ ਹੁੰਦੀ ਹੈ, ਕਿਸ ਤਰ੍ਹਾਂ ਆਨਲਾਈਨ ਅਪਲਾਈ ਹੁੰਦਾ ਵਾ। ਤੇ ਇਹ ਉਸ ਦਿਨ ਚਾਰੇ ਜਣੇ ਆਏ ਸੀ, ਚਾਰੇ ਦੋਸ਼ੀ ਆਏ ਸੀ, ਬਟ ਦੋ ਜਣੇ ਦਫ਼ਤਰ 'ਚ ਗਏ ਸੀ ਤੇ ਇਹਨਾਂ ਨੇ ਤਾਲਮੇਲ ਕਰਕੇ ਆਪਣੀ ਗੱਲਬਾਤ ਕਰਕੇ ਵਾਪਸ ਚਲੇ ਗਏ ਸੀ। ਉਸ ਤੋਂ ਬਾਅਦ ਇਹ ਇਸ ਸੋਮਵਾਰ ਨੂੰ 13 ਅਕਤੂਬਰ 2025 ਨੂੰ ਇਹ ਚਾਰੇ ਜਣੇ ਦੁਬਾਰਾ ਐਕਸੀਅਨ ਸਾਹਿਬ ਦੇ ਦਫ਼ਤਰ ਆਉਂਦੇ ਨੇ, ਜਿੱਥੇ ਇਹਨਾਂ ਦੀ ਮੁਲਾਕਾਤ ਸੰਬੰਧਿਤ ਐਸਡੀਓ ਐਕਸੀਅਨ ਸਾਹਿਬ ਰਵੀ ਚੋਪੜਾ ਜੀ ਉਹਨਾਂ ਨਾਲ ਹੁੰਦੀ ਹੈ। ਉਹਨਾਂ ਨਾਲ ਇਹ ਸਾਰੀ ਗੱਲਬਾਤ ਕਰਦੇ ਨੇ, ਜਿਸ ਤੇ ਜਦੋਂ ਇਹ ਗੱਲਬਾਤ ਕਰਕੇ ਬਾਹਰ ਨਿਕਲਦੇ ਨੇ ਤਾਂ ਐਸਡੀਓ ਜਸਕਿਰਨਪ੍ਰੀਤ ਸਿੰਘ ਦੱਸਦੇ ਨੇ ਕਿ ਇਹਨਾਂ ਨੇ ਇਸ ਨੂੰ ਗੁੱਟੋਂ ਫੜ ਕੇ ਐਕਸੀਅਨ ਸਾਹਿਬ ਦੇ ਦਫ਼ਤਰ ਵਿੱਚ ਬਿਠਾ ਲਿਆ, ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਰੋਂ ਜਾਣੇ, ਜਿਸ ਵਿੱਚ ਜੋ ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇੰਸਪੈਕਟਰ ਗਗਨ ਹਾਂ ਤੇ ਤੁਹਾਡੇ ਐਕਸੀਅਨ ਰਵੀ ਚੋਪੜਾ ਜੀ ਨੇ ਮੇਰੇ ਕੋਲੋਂ 2 ਲੱਖ ਦੀ ਡਿਮਾਂਡ ਕੀਤੀ ਹੈ ਇਸ ਕਨੈਕਸ਼ਨ ਨੂੰ ਲਗਾਉਣ ਵਾਸਤੇ, ਜਿਸ ਦੇ ਸੰਬੰਧ ਵਿੱਚ ਸਾਡੇ ਕੋਲ ਪੁਖਤਾ ਸਬੂਤ ਵੀ ਹਨ। ਤੇ ਇਹਨਾਂ ਨੇ ਅੱਗੇ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ 1 ਲੱਖ ਹਿੱਸਾ ਸੀ ਉਹ ਤੇਰਾ ਐਸਡੀਓ ਜਸਕਰਨਪ੍ਰੀਤ ਦਾ ਸੀਗਾ, ਇਸ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਚੀਜ਼ ਨੂੰ ਰਫਾ ਦਫਾ ਕਰਨਾ ਵਾ ਤਾਂ ਇਸ ਨੂੰ ਮੌਕੇ ਤੇ ਤੂੰ ਨਿਬੇੜ ਸਕਦਾ ਵਾ, ਅਦਰਵਾਈਜ਼ ਤੇਰੇ ਖਿਲਾਫ ਵਿਜੀਲੈਂਸ ਦੇ ਵਿੱਚ ਬਤੌਰ ਪਰਚਾ ਵੀ ਦਰਜ ਹੋਊਗਾ ਤੇ ਸਾਰੇ ਮੀਡੀਆ ਨੂੰ ਬੁਲਾ ਕੇ ਤੁਹਾਡਾ ਹਸ਼ਰ ਵੀ ਕੀਤਾ ਜਾਊਗਾ। ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜੀ ਮਤਲਬ ਆਪਸ ਦੇ ਵਿੱਚ ਇਹਨਾਂ ਦੀ ਗੱਲ ਸਿਰੇ ਨਹੀਂ ਚੜੀ ਤਾਂ ਇਹਨਾਂ ਚਾਰੇ ਦੋਸ਼ੀਆਂ ਨੇ, ਜੋ ਕਿ ਦੋ ਗੱਡੀਆਂ ਤੇ ਆਏ ਸਨ, ਇੱਕ ਇਨੋਵਾ ਗੱਡੀ, ਇੱਕ ਕਰੋਲਾ ਗੱਡੀ ਸੀ, ਇਹਨਾਂ ਦੋਨਾਂ ਜੋ ਐਸਡੀਓ ਸੀ ਤੇ ਜੇਈ ਜੋ ਪਰਮਿੰਦਰ ਸਿੰਘ, ਇਸ ਨੂੰ ਵੀ ਮੌਕੇ ਤੇ ਬੁਲਾ ਲਿਆ ਸੀ। ਐਕਸ਼ਨ ਸਾਹਿਬ ਉੱਥੋਂ ਖਿਸਕ ਗਏ ਸੀ। ਐਸਡੀਓ ਜਸਕਰਨਪ੍ਰੀਤ ਸਿੰਘ ਤੇ ਜੇਈ ਪਰਮਿੰਦਰ ਸਿੰਘ, ਇਹਨਾਂ ਦੋਨਾਂ ਨੂੰ ਇਹਨਾਂ ਨੇ ਅਗਵਾ ਕਰਕੇ ਆਪਣੀ ਗੱਡੀ 'ਚ ਬਿਠਾ ਲਿਆ ਤੇ ਇਹਨਾਂ ਕੋਲੋਂ 20 ਲੱਖ ਰੁਪਏ ਦੀ ਡਿਮਾਂਡ ਕੀਤੀ। ਜਿਸ ਤੋਂ ਬਾਅਦ ਇਹ ਚਾਰੇ ਦੋਸ਼ੀ ਇਹਨਾਂ ਨੂੰ ਪਾਮਕੋਟ ਨੇੜੇ ਲੁਧਿਆਣਾ ਵਿਖੇ ਲੈ ਗਏ, ਜਿੱਥੇ ਇਹਨਾਂ ਨੇ ਡਰਦੇ ਮਾਰਿਆਂ ਨੇ ਆਪਣੇ ਅਲੱਗ-ਅਲੱਗ ਰਿਸ਼ਤੇਦਾਰਾਂ ਤੋਂ, ਨਜ਼ਦੀਕੀਆਂ ਤੋਂ 7,20,000 ਰੁਪਇਆ ਮੰਗਵਾ ਕੇ ਇਹਨਾਂ ਨੂੰ ਸਪੁਰਦ ਕੀਤਾ। ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੋ ਬਾਕੀ ਰਹਿੰਦੀ ਰਕਮ ਆ ਉਹ ਅਸੀਂ ਐਕਸ਼ਨ ਤੋਂ ਲਵਾਂਗੇ, ਤੁਹਾਡੇ ਤੋਂ ਲਵਾਂਗੇ, ਤੇ ਇਹਨਾਂ ਨੂੰ ਛੱਡ ਕੇ ਵਾਪਸ ਚਲੇ ਗਏ। ਜਿਸ ਤੋਂ ਬਾਅਦ ਸਾਨੂੰ 15 ਤਰੀਕ ਨੂੰ ਆ ਕੇ ਜਸਕਰਨਪ੍ਰੀਤ ਸਿੰਘ ਐਸਡੀਓ ਨੇ ਸਾਨੂੰ ਇੱਥੇ ਆ ਕੇ ਇਤਲਾਹ ਦਿੱਤੀ ਸੀ, ਜਿਸ ਤੇ ਅਸੀਂ ਅਧੀਨ ਧਾਰਾ 140 1, 319 2, 308 5, 35 ਬੀਐਨਐਸ ਦੇ ਤਹਿਤ ਥਾਣਾ ਦਾਖਾ ਵਿਖੇ 181/25 ਪਰਚਾ ਦਰਜ ਕੀਤਾ ਸੀ। ਪਰਚੇ ਦੇ ਵਿੱਚ ਜੋ ਨਾਮ ਲਿਖਵਾਏ ਗਏ ਸੀ, ਉਹ ਜੋ ਇਹਨਾਂ ਨੇ ਗਲਤ ਆਪਣੇ ਨਾਮ ਦੱਸੇ ਸੀ, ਜਿਵੇਂ ਇੱਕ ਨੇ ਆਪਣੇ ਆਪ ਨੂੰ ਇੰਸਪੈਕਟਰ ਗਗਨ ਦੱਸਿਆ ਸੀ, ਇੱਕ ਨੇ ਆਪਣੇ ਆਪ ਨੂੰ ਰਵੀ ਰਾਜਵੀਰ ਦੱਸਿਆ ਸੀ। ਸੋ ਇਹਨਾਂ ਦੇ ਖਿਲਾਫ ਹੀ ਮੁਕੱਦਮਾ ਦਰਜ ਹੁੰਦਾ। ਜਿਸ ਤੋਂ ਬਾਅਦ ਸਾਡੇ ਥਾਣਾ ਦਾਖਾ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਅਲੱਗ-ਅਲੱਗ ਟੈਕਨੀਕਲ ਸਾਧਨ, ਹਿਊਮਨ ਇੰਟੈਲੀਜੈਂਸ, ਇਹਨਾਂ ਦੀ ਗੱਡੀਆਂ ਨੂੰ ਫੋਲੋ ਅਪ ਕਰਕੇ ਹਰ ਹਰ ਚੀਜ਼ ਤੇ ਅਸੀਂ ਕੰਮ ਕੀਤਾ ਤੇ ਵਿਦਇਨ 2 ਡੇਜ਼ ਅਸੀਂ ਇਹ ਮੁਕੱਦਮਾ ਟਰੇਸ ਕੀਤਾ। ਸੋ ਇਸ ਵਿੱਚ ਇਹ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ, ਇਹ ਕਿਸੇ ਵੀ ਵਿਜੀਲੈਂਸ, ਕਿਸੇ ਵੀ ਐਸਟੀਐਫ, ਕਿਸੇ ਵੀ ਹੋਰ ਪੁਲਿਸ ਦੇ ਮਹਿਕਮੇ ਨਾਲ ਸੰਬੰਧਿਤ ਨਹੀਂ ਹਨ। ਇਹਨਾਂ ਦੀ ਪਛਾਣ ਜੋ ਹੋਈ ਹੈ, ਇਹ ਸਭ ਤੋਂ ਪਹਿਲਾ ਦੋਸ਼ੀ ਅਮਨਦੀਪ ਸਿੰਘ ਉਰਫ ਰਾਜਵੀਰ, ਜੋ ਕਿ ਪਟਿਆਲੇ ਦਾ ਰਹਿਣ ਵਾਲਾ, ਦੂਸਰਾ ਦੋਸ਼ੀ ਵਿਨੈ ਅਰੋੜਾ, ਜੋ ਕਿ ਪਟਿਆਲੇ ਦਾ ਰਹਿਣ ਵਾਲਾ, ਤੀਸਰਾ ਦੋਸ਼ੀ ਗੁਰਵਿੰਦਰ ਸਿੰਘ, ਜੋ ਕਿ ਇੰਸਪੈਕਟਰ ਗਗਨ ਬਣਿਆ ਸੀ, ਉਹ ਵੀ ਪਟਿਆਲੇ ਦਾ ਰਹਿਣ ਵਾਲਾ ਵਾ, ਚੌਥਾ ਦੋਸ਼ੀ ਬ੍ਰਹਮਪ੍ਰੀਤ ਸਿੰਘ, ਇਹ ਵੀ ਪਟਿਆਲੇ ਦਾ ਰਹਿਣ ਵਾਲਾ। ਇਹ ਚਾਰੇ ਦੋਸ਼ੀ ਮੀਡੀਆ ਨਾਲ ਸੰਬੰਧਿਤ ਨੇ। ਇਹਨਾਂ ਦੇ ਕੋਲੋਂ ਸਾਨੂੰ ਤਹਿਲਕਾ ਮੀਡੀਆ, punjab news, ਅਲੱਗ-ਅਲੱਗ ਮੀਡੀਆ ਦੇ ਸੰਬੰਧ ਵਿੱਚ ਸਾਨੂੰ ਆਈਡੀ ਕਾਰਡ ਵੀ ਇਹਨਾਂ ਦੇ ਬਰਾਮਦ ਹੋਏ ਨੇ। ਇਹਨਾਂ ਦੇ ਫੋਨ ਦੇ ਵਿੱਚੋਂ ਸਾਨੂੰ ਵਰਦੀ ਦੇ ਵਿੱਚ ਫੋਟੋਗ੍ਰਾਫਸ ਵੀ ਮਿਲੀਆਂ ਨੇ, ਜਿਸ ਵਿੱਚ ਜੋ ਇੰਸਪੈਕਟਰ ਗਗਨ ਆਪਣੇ ਆਪ ਨੂੰ ਦੱਸ ਰਿਹਾ ਸੀ, ਇਸ ਦੀਆਂ ਵਰਦੀ ਦੇ ਵਿੱਚ ਫੋਟੋਜ਼ ਵੀ ਨੇ। ਸੋ ਇਹਨਾਂ ਚਾਰਾਂ ਨੇ ਦੋਸ਼ੀਆਂ ਨੇ ਹਮਸਲਾ ਹੋ ਕੇ ਇਹਨਾਂ ਨਾਲ ਠੱਗੀ ਮਾਰਨ ਦੀ ਨੀਅਤ ਨਾਲ ਬਲੈਕਮੇਲ ਕੀਤਾ, ਇਹਨਾਂ ਨੂੰ ਬੰਦੀ ਬਣਾਇਆ, ਇਹਨਾਂ ਨੂੰ ਅਗਵਾ ਕਰਕੇ ਲੈ ਗਏ ਤੇ ਇਹਨਾਂ ਤੋਂ 7,20,000 ਰੁਪਏ ਐਕਸਟੋਰਟ ਕੀਤਾ। ਹੁਣ ਅਸੀਂ ਇਹਨਾਂ ਚਾਰਾਂ ਦੋਸ਼ੀਆਂ ਚੋਂ ਦੋ ਜੋ ਮੇਨ ਸਰਗਨਾ ਸੀ, ਪਹਿਲਾ ਜੋ ਇੰਸਪੈਕਟਰ ਗਗਨ ਬਣਿਆ ਸੀ, ਜਿਸ ਦਾ ਅਸਲ ਨਾਮ ਗੁਰਵਿੰਦਰ ਸਿੰਘ ਵਾਸੀ ਪੁੱਤਰ ਸਿਕੰਦਰ ਸਿੰਘ ਵਾਸੀ ਝੀਲ, ਥਾਣਾ ਤ੍ਰਿਪੜੀ, ਜ਼ਿਲ੍ਹਾ ਪਟਿਆਲਾ ਵਾ। ਦੂਸਰਾ ਬ੍ਰਹਮਪ੍ਰੀਤ ਸਿੰਘ ਪੁੱਤਰ ਗੁਰਿੰਦਰ ਸਿੰਘ ਵਾਸੀ ਮਕਾਨ ਨੰਬਰ 30/199, ਸਫਾਬਾਦੀ ਗੇਟ, ਪਟਿਆਲਾ ਦਾ ਰਹਿਣ ਵਾਲਾ ਵਾ। ਇਹਨਾਂ ਦੋਸ਼ੀਆਂ ਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਵਾ।
ਇਹਨਾਂ ਕੋਲੋਂ ਸਾਨੂੰ ਮੀਡੀਆ ਦੇ ਆਈਡੀ ਕਾਰਡਸ, ਵਰਦੀ ਦੇ ਵਿੱਚ ਫੋਟੋਗ੍ਰਾਫਸ, ਇਹਨਾਂ ਕੋਲੋਂ ਜੋ ਗੱਡੀ ਵਾਰਦਾਤ ਵਿੱਚ ਇੱਕ ਇਨੋਵਾ ਵਰਤੀ ਸੀ, ਇੱਕ ਹੋਰ ਇਨੋਵਾ, ਇਹਨਾਂ ਕੋਲੋਂ ਦੋ ਇਨੋਵਾ ਰਿਕਵਰ ਕੀਤੀਆਂ ਨੇ। ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ। ਜੋ ਰਕਮ 7,20,000 ਹੈ, ਇਹ ਵਿਨੇ ਅਰੋੜਾ ਦੇ ਪਾਸ ਪਈ ਹੈ, ਜੋ ਇਹਨਾਂ ਨੇ ਹਜੇ ਇਸ ਚੀਜ਼ ਦੀ ਆਪਸ ਦੇ ਵਿੱਚ ਵੰਡ ਕਰਨੀ ਸੀ। ਸੋ ਉਹਨਾਂ ਦੋਨੋਂ ਦੋਸ਼ੀਆਂ ਦੀ ਭਾਲ ਜਾਰੀ ਹੈ। ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰਕੇ ਇਹ ਰਕਮ ਵੀ ਬਰਾਮਦ ਕਰਾਂਗੇ ਤੇ ਇਹਨਾਂ ਨੂੰ ਸਾਰੇ ਦੁਨੀਆ ਦੇ ਸਾਹਮਣੇ ਨਸ਼ਰ ਕਰਾਂਗੇ।
ਸਰ, ਇਹਨਾਂ ਦਾ ਕੋਈ ਪਹਿਲੇ ਵੀ ਪਰਚੇ ਦਰਜ ਨੇ ਜਾਂ ਕੁਝ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ?
ਬਿਲਕੁਲ ਜੀ, ਇਹਨਾਂ ਦਾ ਪਹਿਲਾਂ ਕ੍ਰਿਮੀਨਲ ਰਿਕਾਰਡ ਹੈਗਾ ਜੀ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਕਸਟੋਰਸ਼ਨ ਦੇ, ਠੱਗੀਆਂ ਦੇ, ਇਸ ਤਰੀਕੇ ਦੇ ਮੁਕੱਦਮੇ ਦਰਜ ਨੇ, ਜਿਨ੍ਹਾਂ ਬਾਬਤ ਅਸੀਂ ਇਹਨਾਂ ਦੇ ਜੋ ਅਲੱਗ-ਅਲੱਗ ਸੰਬੰਧਿਤ ਥਾਣੇ ਆ, ਉਹਨਾਂ ਪਾਸੋਂ ਰਿਕਾਰਡ ਲੈ ਰਹੇ ਹਾਂ। ਇਹਨਾਂ ਦੀ ਰਿਮਾਂਡ ਅੱਜ ਲੈ ਕੇ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ। ਸੋ ਇਹਨਾਂ ਦਾ ਜੋ ਪੂਰਨ ਪਾਸਟ ਕ੍ਰਿਮੀਨਲ ਰਿਕਾਰਡ ਆ, ਉਹ ਵੀ ਸਾਹਮਣੇ ਲੈ ਕੇ ਆਵਾਂਗੇ। ਉਸ ਦੇ ਬਾਰੇ ਡਿਟੇਲ ਦੇ ਵਿੱਚ ਕੱਲੇ-ਕੱਲੇ ਮੁਕੱਦਮੇ ਬਾਰੇ ਤੁਹਾਨੂੰ ਇਹਦੇ ਬਾਰੇ ਵੀ ਦੱਸਾਂਗੇ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਜੀ?
ਇਹਨਾਂ ਦੋਨਾਂ ਦੀ ਗ੍ਰਿਫਤਾਰੀ ਪਟਿਆਲੇ ਤੋਂ ਹੋਈ ਹੈ ਜੀ।
ਕੋਈ ਅਸਲਾ ਮਿਲਿਆ ਜੀ ਇਹਨਾਂ ਤੋਂ?
ਨਹੀਂ, ਕਿਸੇ ਤਰੀਕੇ ਦਾ ਕੋਈ ਅਸਲਾ ਨਹੀਂ ਮਿਲਿਆ ਵਾ।
ਤੇ ਜਿਹੜੀ ਕਰੋਲਾ ਗੱਡੀ ਹੈ,
ਹਾਲਾਂਕਿ ਇਹਨਾਂ ਨੇ ਜੋ ਦਫ਼ਤਰ ਜਦੋਂ ਇਹਨਾਂ ਨੂੰ ਅਗਵਾ ਕੀਤਾ ਸੀ ਤਾਂ ਇਹਨਾਂ ਨੇ ਧਮਕੀ ਜ਼ਰੂਰ ਦਿੱਤੀ ਸੀ ਕਿ ਸਾਡੇ ਕੋਲ ਅਸਲਾ ਵੀ ਹੈ, ਜੇ ਤੁਸੀਂ ਭੱਜਣ ਦੀ ਜਾਂ ਕਿਸੇ ਵੀ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਅਸੀਂ ਗੋਲੀ ਵੀ ਮਾਰ ਸਕਦੇ ਹਾਂ।
ਕਰੋਲਾ ਗੱਡੀ ਹੋਈ ਸੀ ਰਿਕਵਰ ਨਹੀਂ?
ਕਰੋਲਾ ਗੱਡੀ ਜੋ ਵਿਨੇ ਅਰੋੜਾ ਦੀ ਹੈ ਜੀ, ਜਿਸ ਪਾਸ ਰਕਮ ਵੀ ਪਈ ਹੈ, ਇਸ ਨੂੰ ਬਹੁਤ ਜਲਦੀ ਅਰੈਸਟ ਕਰਕੇ ਇਸ ਕੋਲੋਂ ਕਰੋਲਾ ਗੱਡੀ ਵੀ ਰਿਕਵਰ ਕੀਤੀ ਜਾਊਗੀ ਤੇ ਇਸ ਕੋਲੋਂ ਜੋ ਬਣਦੀ ਰਕਮ 7,20,000 ਰੁਪਇਆ ਵਾ, ਉਹ ਵੀ ਰਿਕਵਰ ਕੀਤਾ ਜਾਊਗਾ।